ਅੰਮ੍ਰਿਤਸਰ ਤੋਂ ਇੱਕ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਇੱਕ ਭੈਣ ਦਾ ਕਤਲ ਕਰ ਦਿੱਤਾ ਗਿਆ ਉਸੇ ਦੇ ਭਰਾ ਦੇ ਵੱਲੋਂ। ਕਾਫੀ ਲੰਮੇ ਸਮੇਂ ਤੋਂ ਉਹ ਸੱਟੇਬਾਜ਼ੀ ਦਾ ਜਿਹੜਾ ਸ਼ਿਕਾਰ ਦੱਸਿਆ ਜਾ ਰਿਹਾ ਤੇ ਦੱਸਿਆ ਜਾ ਰਿਹਾ ਕਿ ਪਿਛਲੇ ਦਿਨਾਂ ਦੇ ਵਿੱਚ ਉਸਨੇ ਘਰ ਦੀਆਂ ਕਾਫੀ ਚੀਜ਼ਾਂ ਚੱਕ ਕੇ ਸੱਟੇਬਾਜ਼ੀ ਤੇ ਲਾਈਆਂ। ਵੱਡੀ ਖਬਰ ਦੇ ਵੱਲ ਰੁਖ ਕਰਦੇ ਹਾਂ ਕਿ ਅੰਮ੍ਰਿਤਸਰ ਤੋਂ ਇੱਕ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਇੱਕ ਭੈਣ ਦਾ ਕਤਲ ਕਰ ਦਿੱਤਾ ਗਿਆ ਉਸੇ ਦੇ ਭਰਾ ਦੇ ਵੱਲੋਂ। ਵੱਡਾ ਅਪਡੇਟ ਹੈ, ਅੰਮ੍ਰਿਤਸਰ ਤੋਂ ਇਹ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਕਿ ਇੱਕ ਭੈਣ ਦਾ ਕਤਲ ਕਰ ਦਿੱਤਾ ਜਾਂਦਾ ਹੈ, ਜਿੱਥੇ ਭੈਣ ਤੇ ਭਰਾ ਦੀ ਮਿਸਾਲ ਦਿੱਤੀ ਜਾਂਦੀ ਹੈ, ਉਹਨਾਂ ਦੇ ਪਿਆਰ ਨੂੰ ਜੱਗ ਜਹਾਨ ਹੈ ਜਿਹੜਾ ਉਹ ਇਸ ਗੱਲ ਨੂੰ ਕਬੂਲ ਕਰਦਾ ਹੈ ਕਿ ਜਿਹੜਾ ਭੈਣ ਤੇ ਭਰਾ ਦਾ ਰਿਸ਼ਤਾ ਹੁੰਦਾ ਬਹੁਤ ਹੀ ਪਵਿੱਤਰ ਤੇ ਬਹੁਤ ਹੀ ਨੋਕ-ਝੋਕ ਤੇ ਪਿਆਰ ਵਾਲਾ ਰਿਸ਼ਤਾ ਹੁੰਦਾ ਹੈ। ਪਰ ਇੱਥੇ ਜਿਹੜਾ ਮਾਮਲਾ ਤੁਸੀਂ ਵੇਖ ਰਹੇ ਹੋ, ਇਹ ਭੈਣ ਤੇ ਭਰਾ ਦੇ ਰਿਸ਼ਤੇ ਨੂੰ ਤਾਰ-ਤਾਰ ਕਰ ਦਿੰਦਾ ਹੈ। ਹਾਂਜੀ, ਦੱਸ ਦਈਏ ਕਿ ਨਾਲ-ਨਾਲ ਤੁਸੀਂ ਤਸਵੀਰਾਂ ਵੇਖ ਪਾ ਰਹੇ ਹੋ, ਇਹ ਉਹੀ ਕੁੜੀ ਹੈ, ਇਹ ਉਹੀ ਮੰਦਭਾਗੀ ਜਿਹੜੀ ਘਟਨਾ ਦਾ ਸ਼ਿਕਾਰ ਹੋਈ ਭੈਣ ਹੈ, ਜਿਸ ਦਾ ਕਤਲ ਉਸਦੇ ਆਪਣੇ ਹੀ ਭਰਾ ਦੇ ਵੱਲੋਂ ਕਰ ਦਿੱਤਾ ਗਿਆ। ਦੱਸ ਦਈਏ ਕਿ ਜਿਹੜਾ ਭਰਾ ਆ, ਮ੍ਰਿਤਕ ਕੁੜੀ ਦਾ ਜਿਹੜਾ ਭਰਾ ਦੱਸਿਆ ਜਾ ਰਿਹਾ ਹੈ, ਉਹ ਜਿਹੜਾ ਮੁੰਡਾ ਸੀ ਉਹ ਸੱਟੇਬਾਜ਼ੀ ਦਾ ਸ਼ਿਕਾਰ ਸੀ। ਸੱਟੇਬਾਜ਼ੀ ਕਰਨ ਦੇ ਦੌਰਾਨ ਹੀ ਉਸਨੇ ਘਰ ਦੀਆਂ ਕਈ ਕੀਮਤੀ ਚੀਜ਼ਾਂ ਚੱਕ-ਚੱਕ ਵੇਚੀਆਂ ਸਨ, ਜਿਸ ਦੇ ਵਿੱਚ ਦੱਸਿਆ ਜਾ ਰਿਹਾ ਕਿ ਉਸਨੇ ਪਹਿਲਾਂ ਮੋਟਰਸਾਈਕਲ ਵੇਚਿਆ, ਉਸ ਤੋਂ ਬਾਅਦ ਆਪਣਾ ਫੋਨ ਵੀ ਵੇਚਿਆ ਅਤੇ ਜਦੋਂ ਉਸ ਦੀ ਭੈਣ ਉਸ ਨੂੰ ਰੋਕਦੀ ਸੀ, ਘਰ ਦੇ ਵਿੱਚ ਅਕਸਰ ਲੜਾਈ ਝਗੜਾ ਰਹਿੰਦਾ ਸੀ, ਤਾਂ ਇੱਕ ਰਾਤ ਉਸਨੇ ਆਪਣੀ ਇਸ ਚਾਲ ਨੂੰ ਅੰਜਾਮ ਦੇ ਦਿੱਤਾ। ਦੱਸ ਦਈਏ ਕਿ ਜਦੋਂ ਅੱਧੀ ਕੁ ਰਾਤ ਨੂੰ ਉਹ ਭਰਾ ਆਪਣੀ ਭੈਣ ਦੇ ਕਮਰੇ ਦੇ ਵਿੱਚ ਉਸਦੇ ਪਰਸ ਦੇ ਵਿੱਚੋਂ ਪੈਸੇ ਚੋਰੀ ਕਰਨ ਦੇ ਲਈ ਜਾਂਦਾ ਹੈ, ਤਾਂ ਆਪਸ ਦੇ ਵਿੱਚ ਉਹਨਾਂ ਦੀ ਝੜਪ ਹੋ ਜਾਂਦੀ ਹੈ। ਉਸਦੀ ਭੈਣ ਉਸ ਨੂੰ ਰੋਕਦੀ ਹੈ ਕਿ ਤੂੰ ਇਹ ਬੈਟਿੰਗ ਦਾ ਧੰਦਾ ਛੱਡ ਦੇ, ਇਸ ਕੰਮ ਦੇ ਵਿੱਚ ਕੁਝ ਵੀ ਨਹੀਂ ਪਿਆ, ਇਹ ਠੱਗੀ ਵਾਲਾ ਕੰਮ ਹੈ, ਤੂੰ ਸੱਟੇਬਾਜ਼ੀ ਤੋਂ ਬਾਜ਼ ਆ ਜਾ। ਪਰ ਉਸ ਦਾ ਭਰਾ ਉਸ ਨੂੰ ਰੋਕਦਾ ਹੈ। ਜਦ ਉਸ ਦੀ ਭੈਣ ਉਸ ਦੇ ਰੋਕਿਆਂ ਵੀ ਨਹੀਂ ਰੁਕਦੀ, ਤਾਂ ਹਾਰ ਕੇ ਅੱਕ ਕੇ ਉਹ ਜਿਹੜਾ ਭਰਾ ਆ ਆਪਣੀ ਹੀ ਭੈਣ ਦਾ ਖੂਨੀ ਬਣ ਜਾਂਦਾ, ਆਪਣੀ ਹੀ ਭੈਣ ਦਾ ਉਹ ਉਸੇ ਘੜੀ ਕਤਲ ਕਰ ਦਿੰਦਾ। ਤਾਂ ਇਹ ਜਿਹੜਾ ਮਾਮਲਾ ਅੰਮ੍ਰਿਤਸਰ ਤੋਂ ਨਿਕਲ ਕੇ ਸਾਹਮਣੇ ਆ ਰਿਹਾ, ਜੋ ਭੈਣ ਤੇ ਭਰਾ ਦੇ ਰਿਸ਼ਤੇ ਨੂੰ ਸ਼ਰਮਸਾਰ ਕਰਦਾ ਵਿਖਾਈ ਦੇ ਰਿਹਾ। ਤੁਸੀਂ ਨਾਲ ਨਾਲ ਤਸਵੀਰਾਂ ਵੇਖ ਪਾ ਰਹੇ ਹੋ ਕਿ ਜਿਹੜੀ ਭੈਣ ਸੀ ਉਹ ਮਸਾਂ ਹੀ ਮਹਿਜ਼ 19-20 ਸਾਲ ਦੀ ਦੱਸੀ ਜਾ ਰਹੀ ਹੈ ਤੇ ਜਿਹੜਾ ਉਸਦਾ ਭਰਾ ਸੀ ਉਸ ਤੋਂ ਵੱਡਾ ਸੀ ਤੇ ਲਗਾਤਾਰ ਕਾਫੀ ਲੰਮੇ ਸਮੇਂ ਤੋਂ ਉਹ ਸੱਟੇਬਾਜ਼ੀ ਦਾ ਜਿਹੜਾ ਸ਼ਿਕਾਰ ਦੱਸਿਆ ਜਾ ਰਿਹਾ ਤੇ ਦੱਸਿਆ ਜਾ ਰਿਹਾ ਕਿ ਪਿਛਲੇ ਦਿਨਾਂ ਦੇ ਵਿੱਚ ਉਸਨੇ ਘਰ ਦੀਆਂ ਕਾਫੀ ਚੀਜ਼ਾਂ ਚੱਕ ਕੇ ਸੱਟੇਬਾਜ਼ੀ ਤੇ ਲਾਈਆਂ ਤੇ ਸੱਟਾ ਲਾਉਂਦਿਆਂ ਲਾਉਂਦਿਆਂ ਹੀ ਉਹ ਇਸ ਦੀ ਇੰਨੀ ਕੁ ਚਪੇਟ ਦੇ ਵਿੱਚ ਆ ਗਿਆ ਕਿ ਉਸ ਨੇ ਆਪਣੀ ਭੈਣ ਨੂੰ ਹੀ ਜਾਨੋਂ ਮਾਰ ਮੁਕਾ ਦਿੱਤਾ। ਨਾਲ ਨਾਲ ਤੁਸੀਂ ਖਬਰ ਦੇ ਵਿੱਚ ਦੇਖ ਰਹੇ ਹੋ, ਪੁਲਿਸ ਦੇ ਵੱਲੋਂ ਵੀ ਇਹ ਬਿਆਨ ਦਿੱਤਾ ਗਿਆ ਕਿ ਕਿਸ ਤਰ੍ਹਾਂ ਉਹਨਾਂ ਨੇ ਉਸ ਲਾਸ਼ ਨੂੰ ਉਸ ਘਰ ਦੇ ਵਿੱਚੋਂ ਬਰਾਮਦ ਕੀਤਾ। ਨਾਲ ਨਾਲ ਤੁਸੀਂ ਸੁਣ ਪਾ ਰਹੇ ਹੋ, ਆਏ ਦੇਖਦੇ ਹਾਂ ਕਿ ਪੁਲਿਸ ਦਾ ਇਸ ਮਾਮਲੇ ਦੇ ਵਿੱਚ ਕੀ ਕਹਿਣਾ ਹੈ।
ਇੱਕ ਇਨਸੀਡੈਂਟ ਹੈ, 21 ਮਈ ਪੁਲਿਸ ਨੂੰ ਸਵੇਰੇ ਕਰੀਬ 2:30 ਵਜੇ ਇਨਫੋਰਮੇਸ਼ਨ ਮਿਲੀ ਕਿ ਮੋਕਮਪੁਰੇ ਦਾ ਏਰੀਆ ਰਾਜੇਸ਼ ਨਗਰ, ਇੱਥੇ ਇੱਕ 22 ਸਾਲ ਦੀ ਕੁੜੀ, ਜਿਹਦਾ ਨਾਮ ਨਿਸ਼ਾ ਹੈ, ਉਹਦਾ ਮਰਡਰ ਹੋ ਗਿਆ। ਇੱਥੇ ਮੌਕੇ ਤੇ ਜਦ ਐਸਐਚਓ ਸਾਹਿਬ ਔਰ ਏਸੀਪੀ ਈਸਟ ਪਹੁੰਚੇ ਤਾਂ ਉਹਨਾਂ ਨੇ ਦੇਖਿਆ ਕਿ ਨਿਸ਼ਾ ਦਾ ਮਰਡਰ ਹੋਇਆ ਹੋਇਆ ਸੀ ਔਰ ਤਫਤੀਸ਼ ਤੋਂ ਪਤਾ ਚੱਲਿਆ ਕਿ ਜਿਹੜੇ ਨਿਸ਼ਾ ਦੇ ਫਾਦਰ ਹੈ ਔਰ ਉਹਨਾਂ ਦੇ ਬ੍ਰਦਰ ਹੈ, ਇੱਕੋ ਘਰ 'ਚ ਰਹਿੰਦੇ ਸੀ। ਤਫਤੀਸ਼ ਦੇ ਦੌਰਾਨ ਪਤਾ ਚੱਲਿਆ ਕਿ ਸੰਜੂ ਇੱਕ ਆਨਲਾਈਨ ਬੈਟਿੰਗ ਦਾ ਐਡਿਕਟ ਸੀ। ਕਰੀਬ 6 ਮਹੀਨੇ ਪਹਿਲਾਂ ਵੀ ਉਹਨੇ 5-6 ਲੱਖ ਰੁਪਏ ਗਵਾ ਦਿੱਤੇ ਸੀ ਔਰ ਹੁਣ ਵੀ ਜਿਹੜਾ ਉਹਦਾ ਟੂ ਵੀਲਰ ਹੈ, ਉਹਦਾ ਫੋਨ ਹੈ, ਉਹਨੇ ਵੇਚ ਦਿੱਤਾ ਸੀ। ਜਦੋਂ ਅੱਜ ਕੱਲ੍ਹ ਰਾਤ ਨੂੰ ਪੜ੍ਹ ਕੇ ਹਟੇ ਤੇ ਸੰਜੂ ਦੁਬਾਰਾ ਕਮਰੇ ਵਿੱਚ ਗਿਆ ਅਲਮਾਰੀ ਚੋਂ ਪੈਸੇ ਕੱਢਣ ਦੀ ਨੀਅਤ ਨਾਲ। ਨਿਸ਼ਾ ਨੇ ਉਹਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਉਹਨੇ ਉਸ ਤੇ ਅਟੈਕ ਕੀਤਾ। ਪ੍ਰਾਈਮਾ ਫੇਸੀ ਚੋਰੀ ਕਰਨ ਗਿਆ ਸੀ। ਜਦੋਂ ਉਹਨੇ ਕੁੜੀ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤੇ ਉਹਨੇ ਉਸ ਤੇ ਵਾਰ ਕੀਤਾ।